ਕਬੀਰ ਸਾਹਿਬ ਮਹਾਰਾਜ ਨੇ ਆਪਣੀ ਬਾਣੀ 'ਚ ਆਪਾਂ ਨੂੰ ਇਹ ਗੱਲ ਸਮਝਾਈ ਹੈ। ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਵੀ ਦੇਖੋ ਸੰਸਾਰ ਦਾ ਨਿਯਮ ਕੀ ਹੈ। ਦੁਨੀਆ ਦਾ ਨਿਯਮ ਹੈ, ਇੱਕ ਉਹ ਬੰਦਾ ਜਿਹੜਾ ਅਮੀਰ ਹੈ, ਜਿਹਦੇ ਕੋਲ ਚਾਰ ਪੈਸੇ ਨੇ, ਇੱਕ ਗਰੀਬ ਹੈ। ਇੱਕ ਦਿਨ ਕੀ ਹੋਇਆ, ਗਰੀਬ ਬੰਦਾ ਉਹਨੂੰ ਕੋਈ ਲੋੜ ਪੈਂਦੀ ਹੈ, ਉਹ ਅਮੀਰ ਦੇ ਮਹਿਲ 'ਚ ਜਾਂਦਾ, ਉਹਦੀ ਕੋਠੀ 'ਚ ਜਾਂਦਾ। ਅਮੀਰ ਬੰਦਾ ਦੇਖਦਾ ਵੀ ਰੋਜ਼ ਕੋਈ ਇਹੋ ਜਿਹਾ ਤੁਰਿਆ ਆਉਂਦਾ। ਅਮੀਰ ਬੰਦਾ ਨਾ ਉਹਨੂੰ ਦੇਖਿਆ ਅਣਦੇਖੇ ਹੀ ਕਰ ਦਿੰਦਾ, ਆਪਣੇ ਕਿਸੇ ਕੰਮ ਵੱਲ ਨੂੰ ਮੂੰਹ ਕਰ ਲਿਆ, ਉਹਦੇ ਵੱਲ ਪਿੱਠੇ ਕਰ ਲਈ, ਪਿੱਠ ਘੁਮਾ ਲਈ। ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਜੋ ਨਿਰਧਨ ਸਰਧਨ ਕੈ ਜਾਏ। ਗਰੀਬ ਬੰਦਾ ਜਿਹੜਾ ਸਰਦਾ ਪੁੱਜਦਾ ਸੀ ਉਹਦੇ ਘਰ ਚਲਾ ਗਿਆ। ਉਹਨੇ ਜਾ ਕੇ ਕੀ ਕੀਤਾ, ਆਗੇ ਬੈਠਾ ਪੀਠ ਫਿਰਾਏ, ਮੂੰਹ ਘੁਮਾ ਕੇ ਪਿੱਠ ਕਰਕੇ ਬਹਿ ਗਿਆ ਉਧਰ ਨੂੰ, ਧਿਆਨ ਹੀ ਨਹੀਂ ਦਿੱਤਾ ਕੋਈ ਆਇਆ ਕਿ ਨਹੀਂ ਆਇਆ। ਪਰ ਦੂਜੇ ਪਾਸੇ ਦੇਖੋ ਕਿਤੇ ਕੋਈ ਗਰੀਬ ਬੰਦਾ ਹੈ, ਉਹਦੇ ਘਰ ਦੇ ਵਿੱਚ ਕੋਈ ਅਮੀਰ ਬੰਦਾ ਆ ਗਿਆ। ਉਹ ਜਦੋਂ ਆਉਂਦਾ ਹੈ, ਗਰੀਬ ਬੰਦਾ ਇੰਨਾ ਚਾਅ ਕਰਦਾ ਹੈ, ਤੇ ਇੱਥੋਂ ਤੱਕ ਇਹ ਕਹਾਵਤ ਬਣੀ ਹੋਈ ਆ, ਉਹ ਕਹਿੰਦਾ ਵੀ ਕੀੜੀ ਦੇ ਘਰ ਨਰਾਇਣ ਆ ਗਏ, ਬਹੁਤ ਕਿਰਪਾ ਕੀਤੀ, ਭੱਜਿਆ ਫਿਰਦਾ, ਦੌੜਿਆ ਫਿਰਦਾ, ਕੋਈ ਜਲ ਪਾਣੀ ਛਕੋ ਜੀ, ਇੱਥੇ ਬੈਠੋ ਜੀ, ਕਿੰਨਾ ਸਤਿਕਾਰ ਕਰਦਾ। ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਇੰਨਾ ਸਤਿਕਾਰ ਦਿੱਤਾ, ਵਾਰੀ ਵਾਰੀ ਬੁਲਾ ਕੇ ਪੁੱਛ ਕੇ ਹਾਲ ਚਾਲ ਪੁੱਛਦਾ। ਹੁਣ ਇਹਨਾਂ ਦੋਵਾਂ ਦੇ ਵਿੱਚ ਦੁਨੀਆ ਇਦਾਂ ਹੀ ਚੱਲ ਰਹੀ ਹੈ। ਹੁਣ ਬਾਣੀ ਕਹਿੰਦੀ ਹੈ ਵੀ ਕੀ ਇਹਨਾਂ ਦੇ ਨਾਲ ਹੁਣ ਇਹ ਸੰਸਾਰ 'ਚ ਵਰਤਾਰਾ ਵਰਤ ਰਿਹਾ, ਤੇ ਇਹਦੇ ਵਿੱਚ ਹੁਣ ਕਿਹਨੂੰ ਗਲਤ ਕਹੀਏ, ਕਿਹਨੂੰ ਸਹੀ ਕਹੀਏ। ਤਾਂ ਭਗਤ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਸਰਧਨ ਨਿਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਭਾਈ ਰੱਬ ਦੀ ਕਲਾ ਹੈ ਇਹ, ਇਹ ਸੰਸਾਰ ਦੀ ਸ੍ਰਿਸ਼ਟੀ ਦਾ ਨਿਯਮ ਹੈ। ਅਸਲ ਗੱਲ ਇਹ ਸਮਝਣ ਵਾਲੀ ਹੈ ਵੀ ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਇਨਸਾਨੀਅਤ ਦੇ ਨਾਂ ਤੇ ਦੋਵੇਂ ਭਰਾ ਨੇ, ਮਨੁੱਖ ਨੇ। ਪ੍ਰਭ ਕੀ ਕਲਾ ਨਾ ਮੇਟੀ ਜਾਈ, ਇਹ ਤੁਸੀਂ ਮੇਟ ਨਹੀਂ ਸਕਦੇ ਹੈ। ਠੀਕ ਹੈ, ਸਮਾਜ ਵਿੱਚ ਪਾੜਾ ਬਹੁਤਾ ਨਾ ਪਵੇ, ਇਹਦੇ ਲਈ ਪ੍ਰਬੰਧ ਕਰਨੇ ਚਾਹੀਦੇ ਆ, ਪਰ ਜੇ ਕੋਈ ਕਹੇ ਵੀ ਮੈਂ ਖਤਮ ਕਰ ਦੂੰ, ਖਤਮ ਨਹੀਂ ਹੁੰਦਾ। ਇਹ ਖਤਮ ਕਰਨ ਦਾ ਯਤਨ ਕੀਤਾ ਗਿਆ।
ਜਦੋਂ ਜਾ ਕੇ ਰਸ਼ੀਆ ਦੇ ਵਿੱਚ ਕ੍ਰਾਂਤੀ ਹੁੰਦੀ ਹੈ, ਉੱਥੇ ਜਾ ਕੇ ਕਮਿਊਨਿਸਟ ਵਿਚਾਰਧਾਰਾ ਦਾ ਵੱਡਾ ਅਸਰ ਹੁੰਦਾ, ਤੇ ਉੱਥੇ ਕਹਿੰਦੇ ਵੀ ਸਾਰੀ ਦੌਲਤ ਬਰਾਬਰ ਵੰਡ ਦਿਓ ਅਮੀਰਾਂ ਤੇ ਗਰੀਬਾਂ 'ਚ। ਵੰਡੀ ਵੀ ਗਈ, ਲੁੱਟ ਲੈ ਗਏ ਅਮੀਰ, ਰਾਜਾਸ਼ਾਹੀਆਂ ਖਤਮ ਹੋ ਗਈਆਂ, ਕਤਲੋ ਗਾਰਤ ਹੋਈ, ਲੱਖਾਂ ਬੰਦੇ ਮਾਰੇ ਗਏ, ਬਹੁਤ ਕੁਝ ਹੋਇਆ। ਪਰ ਅੱਜ ਦੇਖ ਲਓ ਫੇਰ ਉਹੀ ਗੱਲ ਹੈ, ਇੱਕ ਵਰਗ ਉੱਚ ਵਰਗ ਹੈ, ਇੱਕ ਵਰਗ ਨਿਮਨ ਵਰਗ ਹੈ, ਇੱਕ ਮੱਧ ਵਰਗ ਹੈ। ਆਪਣੇ ਪਰਿਵਾਰ ਦੇ ਵਿੱਚ ਮੰਨ ਲਓ ਪਿੰਡ ਦੇ ਵਿੱਚ ਕੋਈ ਪਰਿਵਾਰ ਹੈ, ਦੋ ਭਾਈ ਨੇ ਅੱਡ ਹੋ ਗਏ, ਬਰਾਬਰ ਜ਼ਮੀਨ ਆ ਦੋਹਾਂ ਦੀ, ਬਰਾਬਰ ਜ਼ਮੀਨ ਆ ਵੀ ਹੁਣ ਇਹ ਬਰਾਬਰ ਨੇ, ਘਰ ਵੀ ਬਰਾਬਰ ਹਿੱਸਾ ਆ ਗਿਆ। ਤੁਸੀਂ ਦੇਖੋਗੇ ਅਗਲੀ ਪੀੜ੍ਹੀ ਤੱਕ ਜਾਂਦੇ ਜਾਂਦੇ ਇੱਕ ਦੇ ਦੋ ਬੱਚੇ ਹੋ ਗਏ, ਇੱਕ ਦੇ ਇੱਕ ਬੱਚਾ ਹੈ। ਹੁਣ ਜਿਹਦੇ ਦੋ ਬੱਚੇ ਹੋ ਗਏ ਉਹਦੀ ਅੱਗੇ ਦੋ ਥਾਵੇਂ ਵੰਡੀ ਜਾਊ, ਜਿਹਦੇ ਇੱਕ ਆ ਉਹਦੇ ਇੱਕ ਥਾਵੇਂ ਰਹਿ ਗਈ। ਤੀਜੀ ਪੀੜ੍ਹੀ 'ਚ ਜਾਂਦੇ ਆ ਜਿਨ੍ਹਾਂ ਦੇ ਦੋ ਦੋ ਨੇ ਉਹਨਾਂ ਦੇ ਕੀ ਪਤਾ ਹੋਰ ਵੱਧ ਹੋ ਜਾਣ, ਜਿਹਦੇ ਇੱਕ ਸੀ ਉਹਦੇ ਅੱਗੇ ਇੱਕੇ ਹੋਵੇ। ਹਿਸਾਬ ਬਰਾਬਰ ਚੱਲਿਆ ਸੀ, ਪਰ ਕਿਤੇ ਵੱਧ ਗਿਆ ਕਿਤੇ ਘਟ ਗਿਆ ਸਮੇਂ ਦੇ ਨਾਲ। ਕਈ ਵਾਰੀ ਇਦਾਂ ਹੁੰਦਾ ਵੀ ਜਿਹਦੇ ਇੱਕ ਬੱਚਾ ਹੈ ਉਹ ਕਹਿੰਦਾ ਮੇਰੇ ਕੋਲ ਤਾਂ ਹੈ ਹੀ ਬਹੁਤ ਹੈ। ਉਹ ਕਈ ਲੋਕ ਬਦਮਾਸ਼ੀ ਕਰਨ ਲੱਗ ਜਾਂਦੇ ਨੇ, ਕਈ ਲੋਕ ਨਸ਼ਿਆਂ ਵੱਲ ਨੂੰ ਲੱਗ ਜਾਂਦੇ ਨੇ। ਜਿਹਦੇ ਦੋ ਸੀ ਉਹ ਪਹਿਲਾਂ ਵਿਚਾਰਦਾ ਵੀ ਦੋ ਬੱਚੇ ਨੇ, ਜ਼ਮੀਨ ਵੀ ਘਟ ਜਾਣੀ, ਕਿਉਂ ਨਾ ਇੱਕ ਨੂੰ ਕੋਈ ਵਧੀਆ ਪੜ੍ਹਾਈ ਕਰਾ ਦਈਏ। ਉਹ ਪੜ੍ਹ ਕੇ ਕਿਤੇ ਚੰਗੇ ਅਹੁਦੇ ਤੇ ਚਲਾ ਗਿਆ, ਉਹਨੇ ਦੂਜੇ ਨੂੰ ਵੀ ਵੱਧ ਬਣਾ ਲਈ। ਜਿੰਨਾ ਮਰਜ਼ੀ ਬਰਾਬਰ ਵੰਡ ਦੋ, ਅਖੀਰ ਅਗਲੀ ਪੀੜ੍ਹੀ ਤੱਕ ਜਾਂਦੇ ਜਾਂ ਉਦੋਂ ਅਗਲੀ ਪੀੜ੍ਹੀ ਤੱਕ ਜਾਂਦੇ ਉਹਨੇ ਫੇਰ ਵੱਧ ਜਾਂ ਘਟ ਜਾਣਾ ਹੁੰਦਾ ਉਸ ਚੀਜ਼ ਨੇ। ਕਿਸੇ ਪਰਿਵਾਰ 'ਚ ਵੱਧ ਜਾਊ, ਕਿਸੇ 'ਚ ਘਟ ਜਾਊ। ਕਬੀਰ ਸਾਹਿਬ ਮਹਾਰਾਜ ਫੈਸਲਾ ਦਿੰਦੇ ਨੇ, ਕਹਿੰਦੇ ਸੰਸਾਰ 'ਚ ਇਦਾਂ ਹੀ ਹੁੰਦਾ ਹੈ, ਈਰਖਾ ਨਹੀਂ ਕਰਨੀ ਚਾਹੀਦੀ। ਸਰਦਨ ਨਿਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਇਹ ਰੱਬ ਦੀ ਕਲਾ ਹੈ, ਇਹ ਸੰਸਾਰ ਨੂੰ ਰੱਬ ਚਲਾ ਹੀ ਇਦਾਂ ਰਿਹਾ, ਕਿਤੇ ਥੋੜਾ ਵੱਧ ਜਾਂਦਾ, ਕਿਤੇ ਘਟ ਜਾਂਦਾ, ਕਿਤੇ ਕੋਈ ਨਲਾਇਕ ਆ ਗਿਆ ਉਹਨੇ ਪਹਿਲਾਂ ਵੀ ਉਜਾੜ ਦੇਣਾ, ਕਿਤੇ ਕੋਈ ਲਾਇਕ ਹੋਏ ਉਹਨੇ ਡਬਲ ਕਰ ਦੇਣਾ, ਇਦਾਂ ਹੀ ਚੱਲੀ ਜਾਣਾ ਇਹ। ਤੇ ਮਹਾਰਾਜ ਜੀ ਤੁਹਾਡਾ ਇਹਦੇ ਪ੍ਰਤੀ ਫਾਈਨਲ ਫੈਸਲਾ ਕੀ ਹੈ ਕਬੀਰ ਸਾਹਿਬ ਮਹਾਰਾਜ ਜੀ? ਤਾਂ ਇਹ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ 'ਚ ਕਬੀਰ ਸਾਹਿਬ ਕਹਿੰਦੇ ਨੇ, ਕਹੇ ਕਬੀਰ ਨਿਰਧਨ ਹੈ ਸੋਏ, ਜਾ ਕੇ ਹਿਰਦੈ ਰਾਮ ਨਾ ਹੋਏ। ਕਬੀਰ ਸਾਹਿਬ ਕਹਿੰਦੇ ਮੈਂ ਤਾਂ ਇਹ ਚੀਜ਼ ਦੇਖਦਾ ਹੀ ਨਹੀਂ ਵੀ ਪੈਸਾ ਕਿਹਦੇ ਕੋਲ ਘੱਟ ਹੈ ਕਿਹਦੇ ਕੋਲ ਵੱਧ ਹੈ। ਮੇਰੇ ਮੁਤਾਬਕ ਉਹ ਬੰਦਾ ਹੀ ਗਰੀਬ ਹੈ ਜਿਹਦੇ ਰੱਬ, ਜਿਹਦੇ ਹਿਰਦੇ 'ਚ ਮਨ 'ਚ ਰੱਬ ਨਹੀਂ ਹੈ, ਰੱਬ ਦਾ ਭੈ ਨਹੀਂ, ਬਸ ਉਹ ਗਰੀਬ ਹੈ, ਉਹ ਕੰਗਾਲ ਹੈ। ਜਿਹਦੇ ਮਨ ਦੇ ਵਿੱਚ ਰੱਬ ਦਾ ਭੈ ਨਹੀਂ ਨਾ, ਕੰਗਾਲ ਹੈ। ਦੁਨੀਆ ਦੇਖਣ ਨੂੰ ਬੇਸ਼ੱਕ ਦੀ ਬਹੁਤ ਦੌਲਤ ਹੈ, ਬਹੁਤ ਕੁਝ ਹੈ, ਉਹ ਕੰਗਾਲ ਹੈ।
ਜਿਹਦੇ ਜੀਵਨ 'ਚ ਕੋਈ ਵੈਲਿਊਜ਼ ਨਹੀਂ ਹਨ, ਉਹ ਕੋਈ ਸਮਾਜ ਦਾ ਭਲਾ ਨਹੀਂ ਕਰ ਸਕਦਾ, ਉਹ ਕਿਸੇ ਦਾ ਦੁੱਖ ਦਰਦ ਨਹੀਂ ਵੰਡਾ ਸਕਦਾ, ਉਹ ਕਿਸੇ ਦੇ ਬੱਚੇ ਬੱਚੀ ਨੂੰ ਸਿੱਧੇ ਰਾਹ ਨਹੀਂ ਪਾ ਸਕਦਾ। ਉਹ ਤੋਂ ਕੰਗਾਲ ਕੌਣ ਹੋਊਗਾ ਫਿਰ? ਉਹ ਤਾਂ ਕੰਗਾਲ ਹੈ, ਕੇਵਲ ਆਪਣਾ ਪੇਟ ਭਰ ਰਿਹਾ। ਆਪਣਾ ਪੇਟ ਤਾਂ ਜਾਨਵਰ ਵੀ ਭਰੀ ਜਾਂਦੇ ਆ। ਕਬੀਰ ਸਾਹਿਬ ਦਾ ਫੈਸਲਾ। ਤੇ ਇੱਕ ਉਹ ਜਿਹਦੇ ਕੋਲ ਬਹੁਤੇ ਸਾਧਨ ਨਹੀਂ, ਆਪਣਾ ਪਰਿਵਾਰ ਚਲਾ ਰਿਹਾ, ਪਰ ਉਹ ਮਨੁੱਖ ਕਿਸੇ ਚੰਗੇ ਰਸਤੇ ਚੱਲ ਰਿਹਾ, ਚੰਗੀ ਸੋਚ ਦਾ ਮਾਲਕ ਹੈ, ਕਿਸੇ ਦਾ ਭਲਾ ਕਰਨ ਦਾ ਯਤਨ ਕਰਦਾ, ਤਾਂ ਉਹਦੇ ਵਰਗਾ ਬਾਦਸ਼ਾਹ ਕੋਈ ਨਹੀਂ ਹੈ, ਉਹਦੇ ਵਰਗਾ ਬਾਦਸ਼ਾਹ ਕੋਈ ਨਹੀਂ। ਹੁਣ ਦੂਜਾ ਪੱਖ ਦੇਖ ਲਓ, ਕਿਸੇ ਦੇ ਕੋਲੇ ਚਾਰ ਪੈਸੇ ਦਮੜੇ ਆ ਗਏ, ਉਹ ਆਪਣਾ ਪਰਿਵਾਰ ਵੀ ਪਾਲ ਰਿਹਾ, ਆਪਣੀ ਮਾਇਆ ਦੇ ਨਾਲ ਮਦਦ ਵੀ ਕਰ ਰਿਹਾ, ਸੇਵਾ ਵੀ ਕਰ ਰਿਹਾ, ਉਹ ਸੋਨੇ ਤੇ ਸੁਹਾਗਾ ਹੋ ਗਿਆ। ਉਹ ਦੁਨੀਆ ਦੇ ਰਾਜ ਵੀ ਮਾਣ ਗਿਆ, ਸੁੱਖ ਮਾਣ ਗਿਆ, ਤੇ ਉਹ ਸੇਵਾ ਕਰਕੇ ਆਪਣਾ ਜਨਮ ਤੇ ਆਪਣੀ ਮਾਇਆ ਵੀ ਸਫਲੀ ਕਰ ਗਿਆ। ਇਹ ਹੈ ਕਬੀਰ ਸਾਹਿਬ ਮਹਾਰਾਜ ਨੇ ਕਿਹਾ ਵੀ ਦੁਨੀਆ ਦੀ ਸੋਚ ਹੋਰ ਤਰੀਕੇ ਨਾਲ ਕੰਮ ਕਰਦੀ ਹੈ, ਜਦੋਂ ਧਰਮ ਦੇ ਰਸਤੇ ਤੇ ਆਈਏ ਉਦੋਂ ਹੋਰ ਤਰੀਕੇ ਨਾਲ ਗੱਲ ਬਣਦੀ ਹੈ। ਇਹ ਗੱਲਾਂ ਨੂੰ ਸਮਾਜ ਚੋਂ ਮੇਟਿਆ ਨਹੀਂ ਜਾ ਸਕਦਾ। ਜੇ ਮੇਟਿਆ ਵੀ ਗਿਆ, ਇੱਕ ਪੀੜ੍ਹੀ ਮੇਟ ਦੇਗੀ, ਅਗਲੀ ਪੀੜ੍ਹੀ ਤੱਕ ਜਾਂਦਿਆਂ ਫੇਰ ਊਚ ਨੀਚ ਵੱਧ ਘੱਟ ਦਾ ਫਰਕ ਪੈਂਦਾ ਰਹਿਣਾ। ਅਸਲ ਗੱਲ ਇਹ ਹੈ ਕਿ ਇਨਸਾਨ ਦੇ ਜੀਵਨ 'ਚ ਵੈਲਿਊਜ਼ ਕੀ ਨੇ, ਉਹ ਕਿਹੜੀਆਂ ਗੱਲਾਂ ਨੂੰ ਲੈ ਕੇ ਉਹ ਚੱਲ ਰਿਹਾ। ਕਹੇ ਕਬੀਰ ਨਿਰਧਨ ਹੈ ਸੋਏ, ਜਾ ਕੇ ਹਿਰਦੈ ਰਾਮ ਨਾ ਹੋਏ। ਭਾਈ ਇਦੂੰ ਵੱਡਾ ਕੰਗਾਲ ਕੋਈ ਨਹੀਂ। ਹਾਂ, ਜਿਹੜਾ ਰੱਬ ਤੋਂ ਟੁੱਟਿਆ ਉਹ ਚਾਹੇ ਉਹ ਵੀ ਕੰਗਾਲ ਹੈ, ਉਹ ਰੱਬ ਤੋਂ ਵੀ ਟੁੱਟ ਗਿਆ, ਉਹ ਤਾਂ ਡਬਲ ਕੰਗਾਲੀ 'ਚ ਆ ਗਿਆ ਨਾ ਫਿਰ। ਜਦੋਂ ਅਧਿਆਤਮ ਦੇ ਰਸਤੇ ਚੱਲੀਏ, ਧਰਮ ਦੇ ਰਸਤੇ ਚੱਲੀਏ, ਤਾਂ ਗੱਲਾਂ ਦੇ ਅਰਥ ਕੁਝ ਤੋਂ ਹੋਰ ਤੋਂ ਹੋਰ ਬਣ ਜਾਂਦੇ ਆ। ਦੁਨੀਆਦਾਰੀ ਦੇ ਰਸਤੇ ਤੇ ਚੱਲੀਏ, ਉੱਥੇ ਕੇਵਲ ਦੁਨੀਆ ਦਾ ਹਿਸਾਬ ਦੇਖਿਆ ਜਾਂਦਾ, ਕਿਹਦੇ ਕੋਲ ਵੱਧ ਹੈ, ਕਿਹਦੇ ਕੋਲ ਘੱਟ ਹੈ, ਲੜੀ ਜਾਓ, ਈਰਖਾ ਦਵੈਸ਼ ਕਰੀ ਜਾਓ, ਇੱਕ ਦੂਜੇ ਦਾ ਕੋਈ ਮਾੜਾ ਸੋਚੀ ਜਾਂਦਾ ਹੈ। ਧਰਮ ਦੇ ਰਸਤੇ ਤੇ ਚੱਲਿਆਂ ਉਹ ਉੱਪਰਲੀਆਂ ਚੀਜ਼ਾਂ ਦੇਖਣ ਦੀ ਬਜਾਏ ਉਹ ਅੰਦਰਲੀ ਮਨ ਦੀ ਭਾਵਨਾ ਦੇਖਦੇ ਨੇ ਵੀ ਕਿੱਥੇ ਇੱਕ ਬੰਦੇ ਦੀ ਸੋਚ ਖੜੀ ਹੈ। ਅੱਜ ਦੇ ਸ਼ਬਦ ਵਿੱਚ ਵੀ ਗੁਰੂ ਅਮਰਦਾਸ ਮਹਾਰਾਜ ਸਮਝਾ ਰਹੇ ਨੇ, ਜਿਨ੍ਹਾਂ ਨੂੰ ਗੁਰੂ ਦੇ ਦਰਸ਼ਨ, ਗੁਰੂ ਦੇ ਫਲਸਫੇ ਦੀ ਸਮਝ ਆਉਣ ਲੱਗ ਪਈ ਨਾ, ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਗੁਰੂ ਦਾ ਸ਼ਬਦ ਹੈ ਅੰਮ੍ਰਿਤ। ਬਾਣੀ ਨਾਲ ਜੁੜ ਕੇ ਆਪਾਂ ਆਤਮਿਕ ਜੀਵਨ ਪ੍ਰਾਪਤ ਕਰਨਾ ਹੈ। ਇਹ ਅੰਮ੍ਰਿਤ ਹੈ, ਇਹ ਆਤਮਿਕ ਜੀਵਨ ਨੂੰ, ਆਪਣੀ ਮੱਤ ਨੂੰ, ਆਪਣੀ ਸੁਰਤ ਨੂੰ ਉੱਚੇ ਚੱਕਣ ਦਾ ਸਾਧਨ ਹੈ ਸ਼ਬਦ। ਜਿਹੜਾ ਉੱਚਾ ਚੱਕਣ ਲੱਗ ਜਾਂਦਾ ਉਹਦੀ ਫਿਰ ਸਭ ਤ੍ਰਿਸ਼ਨਾ ਭੁੱਖ ਗਵਾਏ, ਉਹਦੇ ਅੰਦਰੋਂ ਤ੍ਰਿਸ਼ਨਾ ਤੇ ਭੁੱਖ ਜਿਹੜੀ ਹੈ ਨਾ ਦੂਰ ਹੋ ਜਾਂਦੀ ਹੈ, ਖਤਮ ਹੋ।